ਦੋ ਸੌ ਰੁਪਏ ਦੇ ਵਿੱਚ, ਦੋ ਸੌ ਦੀ ਆ ਜੀਨ ਦੀ ਪੈਂਟ ਫਰੈਸ਼।
ਜੀਨ
ਤੀਹ ਲੱਖ ਰਹਿ ਗਿਆਗਾ, ਫਟਾਫਟ ਲੈ ਜਾਓ, ਬਾਈ ਨੇ ਦੁਕਾਨ ਖਾਲੀ ਕਰਨੀ ਹੈ।
ਖਾਲੀ।
ਇੱਕ ਨੇ ਧੂਰੀ ਸ਼ਹਿਰ ਦੇ ਵਿੱਚ ਬਾਈ ਸਟਾਈਲ ਪਲਾਜ਼ਾ ਵਾਲੇ ਨੇ ਦੁਕਾਨ ਖਾਲੀ ਕਰਨੀ ਆ, ਫਟਾਫਟ ਲੈ ਜਾਓ। ਕੀ ਰੇਟ ਆ ਬ੍ਰਦਰ ਇਹਦਾ?
ਇਹ ਤਿੰਨ ਸੌ ਰੁਪਏ ਦਾ ਪੀਸ ਆ ਵੀਰੇ।
ਸਿਰਫ ਤਿੰਨ ਸੌ ਰੁਪਏ ਦਾ, ਢਾਈ ਸੌ ਦੀ ਆ ਪੈਂਟ, ਜਮਾਂ ਫਰੈਸ਼ ਮਾਲ ਲੈ ਜਾਓ ਲੁੱਟ ਕੇ ਮੇਰਾ ਭਰਾ।
ਇਹ ਢਾਈ ਸੌ ਰੁਪਏ ਦੀ ਕਾਟਨ।
ਸੋ ਬਾਈ ਜੀ ਆਹ ਦੇਖ ਸਕਦੇ ਹੋ, ਆਹ ਚੌਂਤੀ ਲੱਖ ਸੀ, ਸਿਰਫ ਇੱਕ ਹੀ ਰਹਿ ਗਿਆ, ਉਹ ਵੀ ਮੈਂ ਲੈ ਚੱਲਿਆ। ਸੋ ਹਾਂਜੀ ਧੂਰੀ ਸ਼ਹਿਰ ਵਾਲਿਓ, ਆਪਾਂ ਅੱਜ ਆਏ ਆ ਸਟਾਈਲ ਪਲਾਜ਼ਾ ਤੇ। ਸੋ ਤੁਸੀਂ ਦੇਖ ਸਕਦੇ ਹੋ ਬਈਆਂ ਨੇ ਇੰਨੀ ਤਗੜੀ ਆਫਰ ਲਾਈ ਆ। ਆਹ ਮੇਰੀ ਪੈਂਟ ਭਾਈ ਦੇਖ ਰਹੇ ਹੋ ਨਾ, ਇਹ ਦੋ ਸੌ ਰੁਪਏ ਦੀ ਫਰੈਸ਼ ਮਾਲ। ਸੋ ਹੁਣ ਬਈ ਦੱਸਦਾਗਾ ਕੀ ਕੀ ਇਹਨਾਂ ਕੋਲ ਆਫਰਾਂ ਨੇ। ਧੂਰੀ ਸ਼ਹਿਰ ਦੇ ਵਿੱਚ ਲੁਕਿਆ ਹੋਇਆ ਸੀ ਬਈ, ਹੁਣ ਆਪਾਂ ਨੇ ਠਾ ਦੇਣਾ ਤੂਫਾਨ। ਆ ਜਾਓ ਬਈ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਤੂਫਾਨ ਲਿਆ ਰੱਖਿਆ ਗਾ, ਨੇਰੀਆਂ ਲਿਆ ਰੱਖੀਆਂ ਨੇ ਆਫਰਾਂ ਦੀਆਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਸੋ ਆਪਾਂ ਨੇ ਮਤਲਬ ਗਾਈਸਾਂ ਨੂੰ ਦੱਸੋ ਵੀ ਕੀ ਕੀ ਆਫਰ ਲਾਇਆ ਤੁਸੀਂ।
ਆਪਾਂ ਨੇ ਜੀ ਪਹਿਲਾਂ ਜੀਨ ਲਾਈ ਸੀਗੀ ਦੋ ਸੌ ਰੁਪਏ ਦੀ। ਇਹ ਆਪਣੇ ਕੋਲ ਸਾਈਜ਼ ਬੱਤੀ, ਚੌਂਤੀ, ਛੱਤੀ ਦਾ ਸਾਰਾ ਨਿਕਲ ਗਿਆ।
ਓਕੇ ਓਕੇ ਸਰ,
ਆਪਣੇ ਕੋਲ ਹੁਣ ਇਕੱਲੇ ਤੀਹ ਵਾਲੇ ਬੰਦੇ ਰਹਿ ਗਏ।
ਠੀਕ ਹੈ ਜੀ।
ਤੀਹ ਵਾਲੇ ਲੈ ਜਾਓ, ਬਸ ਇਹ ਲੈ ਜਾਓ ਪੀਸ, ਕੋਈ ਚੱਕਰ ਨਹੀਂ ਹੈ। ਹੁਣ ਸਾਰਾ ਤੀਹ ਹੀ ਰਹਿ ਗਿਆ।
ਆਹ ਤੀਹ ਵਾਲੀਆਂ ਨੇ ਪੈਂਟਾਂ, ਤੁਸੀਂ ਦੇਖ ਸਕਦੇ ਹੋ ਖੋਲ ਕੇ, ਫਰੈਸ਼ ਮਾਲ ਆ ਬ੍ਰਦਰ, ਫਰੈਸ਼ ਮਾਲ ਕੋਈ ਨਹੀਂ ਦੇ ਰਿਹਾ ਦੋ ਸੌ ਰੁਪਏ ਦੇ ਵਿੱਚ, ਧੱਕ ਪਾ ਰੱਖੀ ਆ। ਦੇਖੋ ਕਟੀ ਫਟੀ ਅੱਠ ਨੌ ਸੌ ਤੋਂ ਘੱਟ ਨਹੀਂ ਮਿਲਦੀ ਧੂਰੀ ਸ਼ਹਿਰ ਦੇ ਵਿੱਚ। ਹੋਰ ਬ੍ਰਦਰ ਕੀ ਆਫਰ ਲਾ ਰੱਖੀ ਆ ਬੱਚਿਆਂ ਦੇ, ਤੁਸੀਂ ਦੱਸੋ।
ਬੱਚਿਆਂ ਦੀ ਆਪਾਂ ਵੀਰੇ ਆ ਸ਼ਰਟ ਲੈ ਆਏ, ਇਹ ਛੱਬੀ ਤੋਂ ਅਠੱਤੀ ਤੱਕ ਮਿਲ ਜੂਗੀ।
ਓਕੇ ਠੀਕ,
ਡੇਢ ਸੌ ਰੁਪਏ ਦੇ ਇਹ ਦੋ ਪੀਸ ਨੇ, ਕਲਰ ਸਾਰੇ ਮਿਲ ਜਾਣਗੇ ਇਹਦੇ 'ਚ।
ਡੇਢ ਸੌ ਰੁਪਏ ਦੇ ਦੋ, ਵਾਹ ਜੀ ਵਾਹ।
ਹਾਂਜੀ, ਡੇਢ ਸੌ ਦੇ ਦੋ ਮਿਲ ਜਾਣਗੇ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਆਪਾਂ ਲਾਤੀ ਵੀਰੇ ਆ ਕਾਟਨ।
ਕਾਟਨ,
ਕਾਟਨ ਦੀ ਪੈਂਟ ਸਟੇਟ ਫਿੱਟ ਹੈ ਵੀਰੇ ਇਹ।
ਠੀਕ ਹੈ ਬ੍ਰਦਰ।
ਸਾਈਜ਼ ਇਹ ਤੀਹ ਤੋਂ ਮਿਲ ਜੂਗਾ ਚੁਤਾਲੀ ਤੱਕ।
ਓਕੇ ਜੀ,
ਇਹ ਢਾਈ ਸੌ ਰੁਪਏ ਦਾ ਇੱਕ ਪੀਸ ਹੈ।
ਓਕੇ ਜੀ।
ਜਿਹੜਾ ਬੰਦਾ ਚਾਰ ਪੀਸ ਲੈ ਕੇ ਜਾਊਗਾ ਆਪਣੇ ਕੋਲ, ਆਪਾਂ ਉਹਨੂੰ ਆਹ ਜੈਕਟ ਫ੍ਰੀ ਦੇਵਾਂਗੇ ਕੱਲ।
ਆ ਜਮਾ ਫਰੀ, ਪੱਕੀ ਗੱਲ ਆ, ਮੁੱਕਰੋਗੇ ਤਾਂ ਨਹੀਂ?
ਹਾਂ, ਜਮਾਂ ਫ੍ਰੀ ਦੇਵਾਂਗੇ। ਹਾਂਜੀ ਹਾਂਜੀ ਹਾਂਜੀ। ਨਹੀਂ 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 ਵੀਰੇ।
ਬਾ ਠੀਕ ਆ। ਦੱਸ ਦਿਓ ਕਿੱਥੇ ਕੀ ਗੱਲ ਵਾ।
ਲੋਕੇਸ਼ਨ ਆਪਣੀ ਧੂਰੀ ਸ਼ਹਿਰ ਹੈ ਜੀ, ਸੰਗਰੂਰ ਕੋਠੀ ਕੋਲ ਹੈਗੀ ਆ।
ਠੀਕ ਹੈ ਜੀ,
ਨੰਬਰ ਆਪਾਂ ਵੀਡੀਓ 'ਚ ਮੈਂਸ਼ਨ ਕਰਤਾ, ਉਹ ਤੇ ਆ ਜਾਇਓ, ਕੋਈ ਚੱਕਰ ਨਹੀਂ।
ਸੰਗਰੂਰ ਵਾਲੀ ਕੋਠੀ ਦੇ ਲਵੇ, ਸੰਗਰੂਰ ਵਾਲੀ ਕੋਠੀ ਦੇ ਲਵੇ ਸਟਾਈਲ ਪਲਾਜ਼ਾ ਦੇ ਲਵੇ ਜਰੂਰ ਆਓ, ਆਫਰਾਂ ਦਾ ਲਾਭ ਉਠਾਓ, ਚੱਕੋ ਫਰੈਸ਼ ਫਰੈਸ਼ ਮਾਲ, ਜਮਾ ਫਰੈਸ਼, ਕੋਈ ਐਕਸਪੋਰਟ ਨਹੀਂ, ਜਮਾ ਫਰੈਸ਼।
ਹਾਂਜੀ ਹਾਂਜੀ ਵੀਰੇ। ਮਾਲ ਸਾਰਾ ਫਰੈਸ਼ ਹੈ ਜੀ।
ਬਈਆਂ ਦਾ ਹੋਲਸੇਲ ਦਾ ਕੰਮ ਆ, ਧੱਕ ਪਾਈ ਪਈ ਹੈ, ਧੂਰੀ ਦੇ ਵਿੱਚ ਲੁਕੇ ਹੋਏ ਸੀ, ਆਪਾਂ ਤੁਹਾਨੂੰ ਰੂਬਰੂ ਕਰਾ ਰਹੇ ਹਾਂ। Thank you ਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ। ਸੋ ਹਾਂਜੀ ਦੋਸਤੋ, ਸਟਾਈਲ ਪਲਾਜ਼ਾ ਵਾਲੇ ਨੇ ਆਹ ਆਫਰ ਲਾ ਰੱਖੀ ਆ ਸਿਰਫ ਇੱਕ ਤਰੀਕੇ ਦੀ, ਠੀਕ ਹੈ।
ਜਾਂਦੇ ਆ ਵੀਰੇ ਇਹ ਤਾਂ ਸਾਰੀ
ਸੋ ਬਈ ਜੀ ਆ ਤੀਹ ਲੱਖ ਹੀ ਰਹਿ ਗਿਆ ਬਾਕੀ
ਤੀਹ ਹੀ ਰਹਿ ਗਿਆ ਵੀਰੇ, ਬੱਤੀ, ਚੌਂਤੀ, ਛੱਤੀ ਤਾਂ ਉਹੀ ਨਿਕਲ ਗਿਆ।
ਸਾਰੇ ਆ ਫਰੈਸ਼ ਆ ਨਾ ਜਮਾ।
ਉਹ ਤਾਂ ਬੰਦੇ ਹਾਂ ਉਹੀ ਚੱਕ ਕੇ ਲੈ ਗਏ, ਬਸ ਆਪਣੇ ਕੋਲ ਕੱਲਾ ਤੀਹ ਰਹਿ ਗਿਆ।
ਓਕੇ,
ਤੀਹ ਵਾਲੇ ਲੈ ਜਾਓ, ਬਸ ਇੰਨੇ ਕੀ ਪੀਸ ਰਹਿ ਗਏ, ਫੇਰ ਨਾ ਕਿਉਂ ਵੀ ਮੇਲਾ ਰਹਿ ਗਿਆ। ਠੀਕ ਹੈ। ਉਸ ਤੋਂ ਬਾਅਦ ਕਾਟਨ ਲੈ ਜਿਓ, ਕਾਟਨ ਜਿੰਨੀ ਮਰਜ਼ੀ ਲੈ ਜਿਓ, ਤੀਹ ਤੂੰ ਸਾਈਜ਼, ਬੱਤੀ ਸਾਈਜ਼, ਚਾਲੀ, ਬਿਆਲੀ, ਚੁਤਾਲੀ, ਜਿੰਨੇ ਮਰਜ਼ੀ ਪੀਸ ਲੈ ਜਾਓ।
ਇਹਦਾ ਕੀ ਰੇਟ ਆ ਪਰ ਰੇਟ ਕੀ ਹੈ?
ਇਹ ਢਾਈ ਸੌ ਰੁਪਏ ਦਾ ਪੀਸ ਹੈ ਵੀਰੇ।
ਇਹ ਢਾਈ ਸੌ ਰੁਪਏ ਦੇ ਸਿਰਫ
ਚਾਰ ਪੀਸਾਂ ਨਾਲ ਆਪਾਂ ਜੈਕਟ ਦੇ ਦਾਂਗੇ ਵੀਰੇ ਇਹਨਾਂ ਨੂੰ ਫ੍ਰੀ, ਚਾਰ ਨਾਲ ਫ੍ਰੀ ਦਵਾਂਗੇ ਵੀਰੇ, ਬਿਲਕੁਲ ਫ੍ਰੀ।
ਚਾਰ ਪੈਂਟਾਂ ਨਾਲ ਆ ਜੈਕਟ ਫ੍ਰੀ। ਓਕੇ ਜੀ,
ਰੰਗਾ ਵਾਧੂ ਮਿਲਣਗੇ ਇਹਦੇ 'ਚ।
ਕਲਰ ਚ ਵਾਧੂ।
ਹਾਂਜੀ ਹਾਂ, ਬੈਂਡ ਮਿਲ ਜੂ। ਆ ਦੇਖੋ, ਇਹ ਤਿੰਨ ਸੌ ਰੁਪਏ ਦਾ ਪੀਸ ਦੇ ਦਾਂਗੇ ਆਪਾਂ ਇਹਨਾਂ ਨੂੰ।
ਵਾਹ ਜੀ ਵਾਹ, ਤਿੰਨ ਸੌ ਰੁਪਏ ਦੇ ਵਿੱਚ ਸਿਰਫ।
ਹਾਂ, ਤਿੰਨ ਸੌ ਦਾ ਦੇ ਦਾਂਗੇ ਜੀ।
ਮੈਂ ਤਾਂ ਹੈਰਾਨ ਆ ਬਈਆਂ ਨੂੰ ਬਚਦਾ ਕੀ ਆ, ਪਰ ਤੁਸੀਂ ਖਾਲੀ ਕਰਨਾ ਨਾ, ਕਲੀਅਰ ਕਰਕੇ ਹੋਰ ਲਿਆ।
ਆਪਾਂ ਤਾਂ ਵੀਰੇ ਸਟਾਕ ਕਲੀਅਰ ਕਰਨਾ, ਬਸ ਖਾਲੀ ਕਰਨੀ ਆ ਦੁਕਾਨ, ਕੋਈ ਉਹ ਨਹੀਂ।
ਓਕੇ, ਸੋ ਦੇਖ ਲਓ ਦੋਸਤੋ, ਹਾਂ ਆਪਣੇ ਧੂਰੀ ਸ਼ਹਿਰ ਦੇ ਵਿੱਚ ਬਾਈ ਸਟਾਈਲ ਪਲਾਜ਼ਾ ਵਾਲੇ ਨੇ ਦੁਕਾਨ ਖਾਲੀ ਕਰਨੀ ਆ, ਫਟਾਫਟ ਲੈ ਜਾਓ।
ਹਾਂਜੀ ਹਾਂਜੀ ਹਾਂਜੀ। ਤਾਂ ਕਰਕੇ ਆਪਾਂ ਸਾਰਾ ਰੇਟ ਲਾਤਾ ਹੈ।
ਕੀ ਰੇਟ ਆ ਬ੍ਰਦਰ ਇਹਦਾ?
ਇਹ ਤਿੰਨ ਸੌ ਰੁਪਏ ਦਾ ਪੀਸ ਆ ਵੀਰੇ।
ਸਿਰਫ ਤਿੰਨ ਸੌ ਰੁਪਏ ਦਾ, ਢਾਈ ਸੌ ਦੀ ਆ ਪੈਂਟ ਤੇ ਦੋ ਸੌ ਦੀ ਆ ਜੀਨ ਦੀ ਪੈਂਟ ਫਰੈਸ਼, ਜਮਾ ਫਰੈਸ਼ ਮਾਲ ਲੈ ਜਾਓ ਲੁੱਟ ਕੇ ਮੇਰਾ ਭਰਾ।
ਇਹ ਢਾਈ ਸੌ ਰੁਪਏ ਦੀ ਕਾਟਨ ਹੈ ਵੀਰੇ, ਜੀਨ।
ਚੱਕ ਦੋ ਫੱਟੇ, ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। Thank you ਜੀ।